ਦੇ ਅੰਦਰ ਇਹ ਵੀ ਮੰਨੇ ਪਰਮੰਨੇ Kabaddi ਦੇ ਖਿਡਾਰੀ, ਸੋ ਬਹੁਤ ਤਗੜਾ ਪ੍ਰਦਰਸ਼ਨ ਅੱਜ ਕਰ ਰਹੇ ਨੇ। ਦੁੱਗਾਂ ਵਾਲਾ ਖੁਸ਼ੀ ਆ ਵੀ ਖੁਸ਼ੀ ਇਧਰਲੇ ਪਾਸੇ ਫਤਿਹ ਸਾਂਝੀ ਕਰ। ਜਿਹੜੇ ਜਿਹੜੇ ਖੁਸ਼ੀ ਨੂੰ ਪਿਆਰ ਕਰਦਾ, ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। ਖੁਸ਼ੀ ਕਪੂਰਥਲੇ Kabaddi ਨਵੰਬਰ ਨੂੰ ਉੱਥੇ ਸੁਰ ਸਿੰਘ ਵਾਲੇ ਅੰਬੇ ਨੂੰ ਪੁੱਛਿਆ ਵੀ ਤੂੰ ਗਾਣੇ ਕਿਹਦੇ ਸੁਣਦਾ? ਉਹ ਕਹਿੰਦਾ ਜੀ ਮੈਂ ਤਾਂ ਹਰਫ ਚੀਮੇ ਦੇ ਗਾਣੇ ਸੁਣਦਾ। ਜਦੋਂ ਮੈਂ ਪੁੱਛਿਆ ਸ਼ੀਲੂ ਨੂੰ, ਉਹ ਕਹਿੰਦਾ ਮੈਂ ਕਰਨ ਔਜਲੇ ਦੇ ਗਾਣੇ ਸੁਣਦਾ। ਤੂੰ ਦੋ ਕਲਾਕਾਰ ਦੱਸਣੇ ਵੀ ਕਿਹੜੇ ਦੋ ਕਲਾਕਾਰਾਂ ਦੇ ਗਾਣੇ ਸੁਣਦਾ?
ਪਹਿਲਾਂ ਤਾਂ ਜੀ ਮੇਰਾ ਭਰਾ ਮਨਕੀਰਤ ਔਲਖ ਨਾ, ਉਹਨੂੰ ਸੁਣਦਾ, ਤੇ ਬਾਕੀ ਮੈਂ ਜਿੱਦਾਂ ਕਿ ਸਿੰਗਰ ਤਾਂ ਗਾਉਂਦੇ ਆ, ਅਸੀਂ ਹੰਡਾਉਂਦੇ ਆ ਹਨਾ, ਬਾਕੀ ਜਿਹੜਾ ਗਾਣਾ ਸਾਨੂੰ ਵਧੀਆ ਲੱਗਦਾ ਆਪਦੇ ਤੇ ਲੱਗਦਾ, ਹਰੇਕ ਗਾਣੇ ਲਾ ਕੇ ਸੁਣ ਲਈਦਾ।
ਤਾੜੀਆਂ ਮਾਰ ਦਿਓ ਇੱਕ ਵਾਰੀ ਜ਼ੋਰਦਾਰ। ਥੋੜੀ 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 ਵੱਖਰਤਾ ਜੀ ਇਸ ਮੈਦਾਨ ਦੇ ਅੰਦਰ। ਸੁਰਪਿੰਦਰ ਜੀ ਅਗਲੇ ਸਾਡੇ ਬੁਲਾਰੇ।
ਬਹੁਤ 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 ਧੰਨਵਾਦ। ਬੱਗੇ ਪਿੰਡ ਵਾਲਾ ਦੁੱਲਾ ਆ ਗਿਆ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰਿਓ। ਬੱਗੇ ਪਿੰਡ ਵਾਲਾ ਦੁੱਲਾ ਉਹ ਵੀ ਖੇਡ ਮੈਦਾਨ ਦੇ ਵਿੱਚ ਹੈ। ਸੀਚੇ ਵਾਲੀਆ ਪਿੰਦੂ ਖੇਡ ਮੈਦਾਨ ਦੇ ਵਿੱਚ ਹੈ। ਰਾਜੂ ਕੋਟਲੇ ਭੜੀ ਦਾ ਖੇਡ ਮੈਦਾਨ ਦੇ ਵਿੱਚ ਆ। ਐਨ ਗੱਲ ਵੱਖਰੀ ਹੋਣੀ ਹੈ। ਬਿਲਾਲ ਅਸਲਮ ਗਿੱਲ ਵੀ ਆ ਗਿਆ।